ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰਾਂ ਵਿੱਚੋਂ ਇੱਕ ਹੈ ਅਮਰੀਕਾ, ਜੋ ਖੁਦ ਨੂੰ ਆਜ਼ਾਦੀ ਦਾ ਮੰਦਿਰ ਕਹਿੰਦਾ ਹੈ। ਉੱਥੇ ਅੱਜ ਧਰਮ ਦੀ ਆਜ਼ਾਦੀ ਤੇ ਇੱਕ ਵੱਡਾ ਸਵਾਲ ਖੜਾ ਹੋ ਗਿਆ ਹੈ। ਗੱਲ ਹੋ ਰਹੀ ਹੈ ਦਾੜ੍ਹੀ ਦੀ ਪਾਬੰਦੀ ਦੀ, ਇੱਕ ਐਸੀ ਪਾਬੰਦੀ ਜੋ ਸਿਰਫ ਵਾਲਾਂ ਤੱਕ ਹੀ ਸੀਮਿਤ ਨਹੀਂ ਹੈ, ਸਗੋਂ ਧਾਰਮਿਕ ਆਸਥਾਵਾਂ ਦੇ ਮੂਲ ਦੇ ਉੱਤੇ ਵੀ ਵਾਰ ਕਰਦੀ ਹੈ। ਜਿੱਥੇ ਸਿੱਖ ਸੈਨਿਕ ਆਪਣੇ ਕੇਸ ਅਤੇ ਪੱਗ ਨੂੰ ਸ਼ਾਨ ਮੰਨਦੇ ਹਨ, ਉੱਥੇ ਹੀ ਮੁਸਲਿਮ ਅਤੇ ਯਹੂਦੀ ਭਾਈਚਾਰੇ ਲਈ ਦਾੜ੍ਹੀ ਉਹਨਾਂ ਲਈ ਸ਼ਰਧਾ ਦਾ ਪ੍ਰਤੀਕ ਹੈ। ਪਰ ਹੁਣ ਪੈਂਟਾਗਨ ਦੇ ਵਿੱਚ ਨਵੇਂ ਹੁਕਮ ਸਾਹਮਣੇ ਆਏ ਹਨ, ਜਿਨ੍ਹਾਂ ਨੇ ਉਹਨਾਂ ਦੇ ਅੱਗੇ ਸਵਾਲ ਖੜੇ ਕਰਤੇ ਹਨ ਕਿ ਜਾਂ ਤਾਂ ਤੁਸੀਂ ਧਰਮ ਛੱਡੋ ਜਾਂ ਫੌਜ ਨੂੰ। ਅਮਰੀਕਾ ਦੇ ਰੱਖਿਆ ਸਕੱਤਰ ਪੀਟ ਨੇ ਹਾਲ ਹੀ ਦੇ ਵਿੱਚ ਜਾਰੀ ਕੀਤਾ ਹੈ ਇੱਕ ਮੈਮੋ, ਜਿਸ ਦੇ ਵਿੱਚ ਦਾੜ੍ਹੀ ਨੂੰ ਛੋਟਾ ਕਰਨਾ, ਲਗਭਗ ਖਤਮ ਕਰਨ ਦੀ ਹੀ ਗੱਲ ਕੀਤੀ ਗਈ ਹੈ। ਹੁਣ ਕੋਈ ਵੀ ਸੈਨਿਕ, ਚਾਹੇ ਉਹ ਸਿੱਖ ਹੋਵੇ ਜਾਂ ਮੁਸਲਿਮ ਜਾਂ ਯਹੂਦੀ, ਉਹ ਆਪਣੇ ਧਰਮ ਦੇ ਆਧਾਰ ਤੇ ਦਾੜ੍ਹੀ ਨਹੀਂ ਰੱਖ ਸਕੇਗਾ। ਇਹ ਉਹੀ ਅਮਰੀਕਾ ਹੈ ਜਿਸ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਿੱਖਾਂ ਲਈ ਪੱਗ ਅਤੇ ਦਾੜ੍ਹੀ ਦੀ ਆਜ਼ਾਦੀ ਦਿੱਤੀ ਸੀ। ਉਹੀ ਅਮਰੀਕਾ ਜੋ ਆਪਣੇ ਸੈਨਿਕਾਂ ਨੂੰ ਕਹਿੰਦਾ ਸੀ ਕਿ ਤੁਹਾਡਾ ਵਿਸ਼ਵਾਸ ਹੀ ਤੁਹਾਡੀ ਤਾਕਤ ਹੈ। ਪਰ ਹੁਣ ਉਹੀ ਦੇਸ਼ ਕਹਿ ਰਿਹਾ ਹੈ, ਇਕਸਾਰਤਾ ਲਈ ਵਿਸ਼ਵਾਸ ਛੱਡੋ। ਤੀਹ ਸਤੰਬਰ ਕੁਆਂਟੀਕੋ ਬੇਸ ਤੇ ਅੱਠ ਸੌ ਤੋਂ ਵੱਧ ਅਧਿਕਾਰੀ ਬੈਠੇ ਸਨ, ਉਦੋਂ ਇਹ ਬਿਆਨ ਸਾਹਮਣੇ ਆਇਆ ਸੀ, ਕਿਉਂਕਿ ਇਹ ਬਿਆਨ ਸਿਰਫ ਇੱਕ ਸਾਫ਼ ਚਿਹਰੇ ਦੀ ਗੱਲ ਨਹੀਂ ਸੀ, ਇਹ ਧਰਮ ਦੀ ਆਸਥਾ ਨੂੰ ਵੀ ਹਟਾਉਣ ਦੀ ਗੱਲ ਕਰਦਾ ਹੈ। ਕਈ ਸਿੱਖ ਸੈਨਿਕ ਜਿਨ੍ਹਾਂ ਨੇ ਸਾਲਾਂ ਦੀ ਸੇਵਾ ਦੇ ਦੌਰਾਨ ਆਪਣੀ ਪੱਗ ਅਤੇ ਦਾੜ੍ਹੀ ਨੂੰ ਸੰਭਾਲਿਆ, ਉਹ ਹੁਣ ਦੋ ਚੀਜ਼ਾਂ ਦੇ ਵਿੱਚ ਫਸ ਕੇ ਰਹਿ ਗਏ ਹਨ, ਫੌਜ ਛੱਡਣ ਜਾਂ ਆਪਣਾ ਧਰਮ ਛੱਡਣ। ਕਿਉਂਕਿ ਸਾਲ ਉੱਨੀ ਸੌ ਅੱਸੀ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਆਇਆ ਸੀ, ਜਿਸ ਨੂੰ ਅਸੀਂ ਗੋਲਡਮੈਨ ਬਨਾਮ ਵੈਬਬਰਗਰ ਦੇ ਨਾਮ ਤੋਂ ਜਾਣਦੇ ਹਾਂ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਫੌਜ ਦੇ ਵਿੱਚ ਧਾਰਮਿਕ ਪ੍ਰਗਟਾਵਾ ਡਿਸਪਲਿਨ ਤੋਂ ਉੱਪਰ ਨਹੀਂ ਹੋ ਸਕਦਾ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਅਮਰੀਕਾ ਫੇਰ ਉਸੇ ਫੈਸਲੇ ਵੱਲ ਵਾਪਸ ਮੁੜ ਗਿਆ ਹੈ। ਪਰ ਸਵਾਲ ਇਹ ਹੈ ਕਿ ਡਿਸਪਲਿਨ ਦਾ ਮਤਲਬ ਆਪਣੀ ਪਹਿਚਾਨ ਖੋ ਦੇਣਾ ਹੈ? ਉਹ ਸਿੱਖ ਸੈਨਿਕ ਜਿਨ੍ਹਾਂ ਨੇ ਅਫਗਾਨਿਸਤਾਨ ਤੋਂ ਲੈ ਕੇ ਇਰਾਕ ਤੱਕ ਆਪਣੀ ਜਾਨ ਦਿੱਤੀ, ਹੁਣ ਉਹ ਆਪਣੇ ਧਰਮ ਨਾਲ ਸਮਝੌਤਾ ਕਰਨ ਲਈ ਮਜਬੂਰ ਹੋ ਰਹੇ ਹਨ। ਕਈਆਂ ਦੀਆਂ ਅਰਦਾਸਾਂ ਹੁਣ ਦਿਲ ਦੇ ਅੰਦਰ ਦਬੀਆਂ ਹੀ ਰਹਿ ਰਹੀਆਂ ਹਨ, ਕਿਉਂਕਿ ਫੌਜ ਦੇ ਵਿੱਚ ਸੇਵਾ ਕਰਨ ਦੀ ਖੁਆਹਿਸ਼ ਉਹਨਾਂ ਦੀ ਸ਼ਰਧਾ ਨਾਲ ਹੁਣ ਟਕਰਾ ਰਹੀ ਹੈ। ਆਜ਼ਾਦੀ ਦੇ ਦੇਸ਼ ਦੇ ਵਿੱਚ ਆਜ਼ਾਦੀ ਦਾ ਅਰਥ ਹੀ ਬਦਲ ਗਿਆ ਹੈ। ਜਿੱਥੇ ਇੱਕ ਪਾਸੇ ਫਰੀਡਮ ਆਫ ਰਿਲੀਜਨ ਦਾ ਝੰਡਾ ਲਹਿਰਾਇਆ ਜਾਂਦਾ ਹੈ, ਉੱਥੇ ਹੀ ਦੂਜੇ ਪਾਸੇ ਝੰਡੇ ਦੀ ਛਾਂ ਦੇ ਹੇਠ ਹੀ ਕਿਸੇ ਦੀ ਦਾੜ੍ਹੀ ਹੁਣ ਕੱਟੀ ਜਾ ਰਹੀ ਹੈ। ਸ਼ਾਇਦ ਅਮਰੀਕਾ ਹੁਣ ਨਵੀਂ ਡਿਕਸ਼ਨਰੀ ਲਿਖ ਰਿਹਾ ਹੈ, ਜਿੱਥੇ ਫੇਥ ਦਾ ਮਤਲਬ ਹੋਏਗਾ ਜੋ ਆਦੇਸ਼ ਮੰਨੇ ਅਤੇ ਨਾਲ ਹੀ ਫਰੀਡਮ ਦਾ ਮਤਲਬ ਹੋਏਗਾ ਜੋ ਸਰਕਾਰ ਚਾਹੇ।
ਦੇਖਿਆ ਜਾਏ ਤਾਂ ਇਹ ਮਾਮਲਾ ਸਿਰਫ ਦਾੜ੍ਹੀ ਦਾ ਨਹੀਂ ਹੈ, ਇਹ ਮਾਮਲਾ ਹੈ ਇੱਕ ਪਹਿਚਾਨ ਦਾ, ਇੱਕ ਆਸਥਾ ਦਾ ਅਤੇ ਨਾਲ ਹੀ ਆਦਰਸ਼ਾਂ ਦੀ ਲੜਾਈ ਦਾ। ਅੱਜ ਜੇ ਇਹ ਆਜ਼ਾਦੀ ਕਿਸੇ ਹੋਰ ਦੇਸ਼ ਦੇ ਵਿੱਚ ਖੋ ਜਾਏ ਤਾਂ ਕੱਲ੍ਹ ਉਹੀ ਆਜ਼ਾਦੀ ਸਾਡੇ ਲਈ ਵੀ ਇੱਕ ਵੱਡਾ ਸਵਾਲ ਬਣ ਸਕਦੀ ਹੈ, ਕਿਉਂਕਿ ਆਖਿਰ ਦੇ ਵਿੱਚ ਧਰਮ ਤੋਂ ਵੱਡਾ ਡਿਸਪਲਿਨ ਨਹੀਂ ਹੁੰਦਾ ਹੈ ਤੇ ਜੇ ਕਿਸੇ ਨੂੰ ਆਪਣੀ ਸ਼ਰਧਾ ਦੀ ਕੀਮਤ ਆਪਣੀ ਨੌਕਰੀ ਨਾਲ ਚੁਕਾਉਣੀ ਪਏ ਤਾਂ ਇਹ ਆਜ਼ਾਦੀ ਨਹੀਂ, ਇਹ ਇੱਕ ਨਵਾਂ ਗੁਲਾਮੀ ਦਾ ਰੂਪ ਹੈ।
If you want a beard, you can join Special Forces. If not, then shave. We don't have a military full of Nordic pagans.